ਆਪਾਂ ਪਹੁੰਚੇ ਆਂਗੇ ਅੱਜ ਪਿੰਡ ਸੈਦੇਵਾਲ ਗੁਰੂ ਘਰ ਦੇ ਵਿੱਚ, ਜਿਹੜਾ ਸਾਲਾਨਾ ਜੋੜ ਮੇਲਾ ਉਹ ਚੱਲ ਰਿਹਾ। ਅੱਜ ਦਾ ਦਿਨ ਆ ਜਿਹੜਾ ਲਾਸਟ ਦਾ ਦਿਨ ਸੀਗਾ ਤੇ ਜਿਹੜੇ ਇੱਧਰ ਬਾਜ਼ਾਰ ਲੱਗੇ ਹੋਏ ਨੇ, ਤੁਹਾਨੂੰ ਅਸੀਂ ਦਿਖਾਉਣ ਲੱਗੇ ਹਾਂ ਬਾਜ਼ਾਰ। ਤੁਸੀਂ ਦੇਖ ਸਕਦੇ ਹੋ ਬਾਜ਼ਾਰ ਬਹੁਤ ਵੱਡਾ ਜਿਹੜਾ ਬਾਜ਼ਾਰ ਆ, ਬਹੁਤ ਤਕੜਾ ਜਿਹੜਾ ਮੇਲਾ ਭਰਿਆ ਹੋਇਆ ਤੇ ਇਕੱਠ ਵੀ ਬਹੁਤ ਜ਼ਿਆਦਾ ਆ ਤੇ ਤੁਸੀਂ ਦੇਖ ਸਕਦੇ ਹੋ ਇਸ ਵੀਡੀਓ ਦੇ ਰਾਹੀਂ।
ਆਖੀ ਜਾਂਦੇ ਸਾਰੇ। ਨਾਮ ਬੀਜ ਸੰਤੋਖ ਸੁਹਾਗਾ, ਸੱਤ ਦੀਆਂ ਛੀਹਾਂ ਲਾਉਂਦਾ ਏ। ਸੁਣੋ ਗੁਰੂ ਜੀ, ਤੁਹਾਡਾ ਚੇਲਾ ਬਾਹਰ ਕਿਤੇ ਹਲ ਵਾਹੁੰਦਾ ਏ।
ਕਿਸੇ ਦੇ ਵਿੱਚ ਸਵਾ ਰੁਪਈਆ, ਪੱਲੇ ਗੁੜ ਦੀ ਰੋੜੀ ਆ, ਤੁਹਾਨੂੰ ਲੰਬਾ ਦੇ ਨਹੀਂ ਸਕਦਾ, ਮਾਇਆ ਇਸ ਕੋਲ ਥੋੜ੍ਹੀ ਆ।
ਹਾਂਜੀ, ਗੁਰੂ ਦੇ ਲੰਗਰ ਨੇ ਜਿਹੜੇ ਜਗ੍ਹਾ ਜਗ੍ਹਾ ਦੇ ਵਿੱਚ ਲਾਏ ਹੋਏ ਨੇ, ਅਲੱਗ-ਅਲੱਗ ਪਿੰਡਾਂ ਨੇ ਜਿਹੜੇ ਗੁਰੂ ਦੇ ਲੰਗਰਾਂ ਦੇ ਵਿੱਚ ਹਿੱਸਾ ਪਾ ਰਹੇ ਨੇ ਤੇ ਆਪਣੇ ਲੰਗਰ ਆ, ਸਬੀਲਾਂ ਨੇ। ਤੇ ਬਾਕੀ ਤੁਹਾਨੂੰ ਦਿਖਾਉਣੇ ਆ ਜਲ ਜੀਰਾ, ਜਿਵੇਂ ਕਿ ਠੰਡਾ, ਉਹਦਾ ਲੰਗਰ ਆ ਜਿਹੜਾ ਲਾਇਆ ਹੋਇਆ, ਤੁਸੀਂ ਦੇਖ ਸਕਦੇ ਹੋ ਇਸ ਟਾਈਮ ਪਿੰਡ ਬੀਰੋ ਵਾਲਾ ਡੋਗਰਾ, ਬੀਰੇ ਵਾਲਾ ਡੋਗਰਾ, ਤੁਸੀਂ ਦੇਖ ਸਕਦੇ ਹੋ।
ਸੱਚੀ ਪੁੱਛੋ ਮਾਂ ਦੇ ਪੁੱਤਰ, ਹਾਲਾਂ ਹੀ ਬੇਹਾਲ ਹੋਏ।
ਨਹਾਉਂਦਾ ਫਿਰਦਾ ਨਾਨਕ ਨਾਮ
ਤਿਆਰ ਕਰੇ, ਉਸ ਫਸਲ ਦਾ ਇੰਨਾ ਰੇਟ ਨਹੀਂ ਵਧਦਾ। ਤੇ ਜਿਹੜੀ ਚੀਜ਼ ਹੋਵੇ ਵਪਾਰੀਆਂ ਦੇ ਕੋਲ, ਉਹਦਾ ਰੇਟ ਛਾਲਾਂ ਮਾਰਦਾ ਵਧਦਾ ਹੋਇਆ। ਬਹੁਤ ਸਾਰੇ ਮੇਰੇ ਤੋਂ ਵੱਡੇ, ਮੇਰੇ ਉਮਰ ਹਾਣੀ ਬੈਠੇ ਨੇ। ਤੁਸੀਂ ਵੇਖ ਲਓ, ਅੱਜ ਤੋਂ 30 ਤੋਂ 35 ਸਾਲ ਪਿੱਛੇ ਚਲੇ ਜਾਓ।
ਪਿਤਾ ਜੀ ਹੋ ਗੁਰਦੁਆਰਾ ਨਨਕਾਣਾ ਸਾਹਿਬ ਅਤੇ ਹੋਰ ਗੁਰਧਾਮਾਂ ਤੋਂ, ਜਿੱਥੋਂ ਆਪਣੇ ਪਿਆਰੇ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੇਵਾ ਦਾ।
ਵੀਡੀਓ ਆਈ ਉਹ ਵੀ ਮਤਲਬ ਉਹ ਗੁਰੂ ਘਰ ਇਸੇ ਕਰਕੇ ਵੀ ਤੁਸੀਂ ਆ ਮਤਲਬ ਵੀ ਸਰੋਪਾ ਮਤਲਬ ਉਹ ਕਰ ਲਓ। ਮੈਂ ਵੀ ਲੋਕ ਆਉਂਦੇ ਨੇ ਵੀ ਮਤਲਬ ਵੀ ਸੋਚ ਲਾਉਣ।